ਦੱਸ ਸੀਮਾ, ਕਿਹੜੀ ਗੱਲ ਤੂੰ ਰਾਤੀ ਕਰਨ ਡਈ ਸੀ? ਮੈਂ ਤੈਨੂੰ ਪੁੱਛ ਵੀ ਰਹੀ, ਤੂੰ ਰਾਤੀ ਮੈਨੂੰ ਦੱਸੀ ਨਹੀਂ ਗੱਲ।
ਮੈਂ ਗੱਲ ਕੀ ਕਰਨੀ, ਮੈਂ ਕਿਹਾ ਚੱਲ ਤੁਸੀਂ ਥੱਕੇ ਆਏ ਹੋ ਤੇ ਲੰਮੇ ਪੈ ਜਾਓ, ਗਰਮੀ ਤੇ ਇੰਨੀ ਆ।
ਪਰ ਦੱਸ ਤੇ ਸਹੀ, ਮੈਨੂੰ ਘਬਰਾਹਟ ਹੋਣ ਡਈ ਆ। ਐਸੀ ਕਿਹੜੀ ਗੱਲ ਹੈ ਸ਼ੰਮੀ ਦੀ ਜਿਹੜੀ ਸੱਸ ਨੇ ਚੇਚਾ ਫੋਨ ਕਰਕੇ ਸੱਦਿਆ? ਸਾਰਾ ਕੁਝ ਠੀਕ ਤੇ ਹੈਗਾ ਨਾ?
ਠੀਕ ਹੀ ਆ, ਗੱਲ ਤੇ ਛੋਟੀ ਜੀ ਆ ਤੇ ਪਰ ਉਹਨਾਂ ਨੇ ਇਸ਼ੂ ਐਡਾ ਵੱਡਾ ਬਣਾ ਦਿੱਤਾ ਵਾ।
ਹੋਈ ਕੀ ਗੱਲ? ਕੋਈ ਦੱਸੇਂਗੀ ਕਿ ਇਤਨੇ ਬੁਝਾਰਤਾਂ ਪਾਈ ਜਾਏਂਗੀ?
ਗੱਲ ਚਾਚੀ ਜੀ ਇਹ ਵਾ ਵੀ ਸ਼ੰਮੀ ਨੇ ਨਾ ਗਈ ਸੀ ਆਪਣੀ ਨਨਾਣ ਘਰ।
ਹਾਂ।
ਕਹਿ ਕੇ ਗਈ ਵੀ ਮੈਂ ਬੁਟੀਕ ਤੇ ਚੱਲੀ ਆ ਰਾਣੀ ਨੂੰ, ਸੱਸ ਨੂੰ ਵੀ ਕਹਿੰਦੀ ਮੈਂ ਬੁਟੀਕ ਤੇ ਚੱਲੀ ਆ।
ਹਾਂ।
ਤੇ ਜਾ ਵੜੀ ਉਹਨਾਂ ਦੇ ਆਪਣੀ ਨਨਾਣ ਘਰ, ਵਿਮਲ ਘਰ।
ਪਰ ਇੱਕ ਮਿੰਟ, ਗੱਲ ਤੇ ਸ਼ੰਮੀ ਵਾਸਤੇ ਗਲਤ ਆ ਨਾ?
ਗਲਤ ਆ।
ਜਦੋਂ ਤੂੰ ਕਹਿ ਕੇ ਗਈ ਮੈਂ ਬੁਟੀਕ ਤੇ ਚੱਲੀ ਆ, ਤੇ ਨਨਾਣ ਦੇ ਘਰ ਜਾਣ ਦਾ ਕੀ ਮਤਲਬ ਸੀ? ਇਹ ਦੱਸ ਕੇ ਜਾਂਦੀ।
ਇਹੋ ਹੀ ਗੱਲ ਮੈਂ ਉਹਦੀ ਸੱਸ ਸਾਹਮਣੇ ਕੀਤੀ ਆ ਵੀ ਸ਼ੰਮੀ, ਤੂੰ ਇੱਥੇ ਗਲਤੀ ਕੀਤੀ ਆ।
ਹਾਂ।
ਤੂੰ ਜੇ ਗਈ ਆ, ਤੂੰ ਕਹਿ ਦੇਣਾ ਮੈਂ ਵਿਮਲ ਘਰ ਜਾਣਾ ਵਾ, ਤੇ ਰਾਣੀ ਨੂੰ ਨਾਲ ਲੈ ਜਾਂਦੀ ਜਾਂ ਸੱਸ ਨੂੰ ਨਾਲ ਲੈ ਜਾਂਦੀ। ਕਹਿੰਦੀ ਭਾਬੀ ਮੈਂ ਕੋਈ ਕੰਮ ਗਈ ਸਾਂ, ਕੋਈ ਜ਼ਰੂਰੀ ਕੰਮ ਸੀ ਮੈਨੂੰ, ਉਹ ਮੈਂ ਦੱਸਾਂਗੀ ਟਾਈਮ ਆਏ। ਹੁਣ ਪਤਾ ਨਹੀਂ ਜੇ ਕਿਹੜਾ ਕੰਮ। ਇਸੇ ਗੱਲ ਤੇ ਰਾਣਾ ਵੀ ਬੋਲਦਾ ਤੇ ਉਹਦੀ ਸੱਸ ਵੀ ਬੋਲਦੀ ਹੈ ਵੀ ਇਹ ਬਿਨਾਂ ਪੁੱਛੇ ਉੱਥੇ ਕੀ ਕਰਨ ਗਈ ਆ। ਇਹ ਕੱਲ ਨੂੰ ਜੁੱਤੀ ਪਾਏਗੀ, ਕਦੇ ਕਿਤੇ ਤੁਰ ਪਏਗੀ, ਕਦੇ ਕਿਤੇ ਤੁਰ ਜੇ, ਅੱਗੇ ਪੇਕਿਓਂ ਕੱਲੀ ਆ ਗਈ ਆ। ਤਾਂ ਬੋਲਦੀ ਸੀ ਉਹਦੀ ਸੱਸ ਤੇ ਕਹਿੰਦੀ ਸੱਦੋ ਇਹਦੀ ਭੂਆ ਨੂੰ, ਦੱਸੀਏ। ਹੁਣ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਮਝਦਾਰ ਤੇ ਬਹੁਤ ਹੈ ਸ਼ੰਮੀ, ਗਲਤੀ ਤੇ ਇਹੋ ਜਿਹੀ ਕਰਨ ਵਾਲੀ ਨਹੀਂ ਹੈਗੀ। ਮੈਂ ਕਿਹਾ ਇਹਨੂੰ ਤਾਂ ਸਮਝਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ, ਪਰ ਮੈਂ ਕਿਹਾ ਇੱਥੇ ਇਹ ਗਲਤੀ ਕਰ ਗਈ ਆ, ਗਲਤ ਹੈ ਇੱਥੇ। ਮੈਂ ਉਹਨੂੰ ਕਿਹਾ ਸੀ ਸ਼ੰਮੀ ਨੂੰ, ਮੈਂ ਕਿਹਾ ਤੂੰ ਜਿੱਥੇ ਵੀ ਜਾਣਾ ਆਪਣੀ ਸੱਸ ਨੂੰ, ਰਾਣੇ ਨੂੰ ਪੁੱਛ ਕੇ ਫੇਰ ਜਾਣਾ ਵਾ।
ਪਰ ਇੱਕ ਗੱਲ ਆ ਸੀਮਾ, ਸ਼ੰਮੀ ਨੂੰ ਤੂੰ ਵੀ ਜਾਣਦੀ ਆ ਤੇ ਮੈਂ ਵੀ ਜਾਣਦੀ ਆ। ਸ਼ੰਮੀ ਬਿਨਾਂ ਮਤਲਬ ਤੋਂ ਵਿਮਲ ਦੇ ਘਰ ਨਹੀਂ ਜਾ ਸਕਦੀ।
ਇਹੀ ਤੇ ਗੱਲ ਹੈ।
ਕੋਈ ਨਾ ਕੋਈ ਗੱਲ ਤੇ ਜ਼ਰੂਰ ਹੋਏਗੀ।
ਚਾਚੀ ਜੀ, ਗੱਲ ਜ਼ਰੂਰ ਹੈਗੀ ਜੀ ਕੋਈ। ਉਹਦੇ ਨਾ ਜ਼ੁਬਾਨ ਤੇ ਆਉਂਦੇ ਆਉਂਦੇ ਰਹਿ ਗਿਆ ਵਾ, ਪਰ ਗੱਲ ਦਿਲ ਵਿੱਚ ਜ਼ਰੂਰ ਕੋਈ ਚੱਲਣ ਦੀ ਜੀ। ਜਾਂ ਤੇ ਮੈਨੂੰ ਲੱਗਦਾ ਜੇ ਸਿਮਰਤ ਦੀ ਕੋਈ ਗੱਲ ਆ।
ਨਹੀਂ ਨਹੀਂ, ਸਿਮਰਤ ਦੀ ਗੱਲ ਨਹੀਂ ਹੋਣੀ। ਗੱਲ ਪਤਾ ਕਿਹੜੀ ਹੋਣੀ ਆ? ਤੈਨੂੰ ਮੈਂ ਗੱਲ ਦੱਸਦੀ ਆ, ਇਹ ਗੱਲ ਕਿਤੇ ਆਪਣੀ ਸੱਸ ਨਾਲ ਨਾ ਕਰੀਂ। ਇਹ ਨਾ ਹੋਵੇ ਕਿ ਭੈਣ ਜੀ ਮੇਰੇ ਦਿਵਾਲੇ ਹੋ ਜਾਣ।
ਨਹੀਂ ਨਹੀਂ, ਮੈਂ ਨਹੀਂ ਕਰਦੀ ਮੰਮੀ ਨੂੰ। ਦੱਸੋ ਚਾਚੀ ਜੀ, ਕੀ ਗੱਲ ਹੈ?
ਗੱਲ ਤੇ ਬੜੇ ਦਿਨਾਂ ਦੀ ਮੇਰੇ ਮਨ 'ਚ ਵੀ ਆਣ ਡਈ ਆ। ਗੱਲ ਇਹ ਆ ਕਿ ਸਿਮਰਨ ਨੂੰ ਦਿੱਤਾ ਦਾਜ ਜ਼ਿਆਦਾ, ਉਹਦੀ ਸੱਸ ਉਹਨੂੰ ਤੰਗ ਕਰਦੀ ਹੋਣੀ ਆ। ਤੇ ਜਿਹੜੀ ਸ਼ੰਮੀ ਆ ਨਾ, ਉਹ ਐਸ ਕਰਕੇ ਵਿਮਲ ਦੇ ਘਰ ਗਈ ਹੋਣੀ ਆ ਕਿ ਮੰਮੀ ਆਪਣੀ ਨੂੰ ਆ ਕੇ ਥੋੜਾ ਬਹੁਤਾ ਸਮਝਾਓ।
ਨਹੀਂ ਚਾਚੀ ਜੀ, ਇਹ ਵੀ ਗੱਲ ਉੱਥੇ ਹੋਈ ਸੀ। ਉਹਦੀ ਸੱਸ ਕਹਿੰਦੀ ਸੀ ਵੀ ਇਹ ਇਹਦੇ ਨਾਲ ਲੜਦੀ ਹੈ ਸਿਮਰਤ ਨਾਲ, ਇਹਨੂੰ ਜ਼ਿਆਦਾ ਦਾਜ ਦਿੱਤਾ ਹੈ। ਮੈਂ ਕਿਹਾ ਉਹਨੇ ਗੱਲ ਹੀ ਲੜਨਾ ਵਾ।
ਸ਼ੰਮੀ?
ਹਾਂ।
ਨਾ ਨਾ, ਮੇਰੀ ਧੀ ਨਹੀਂ ਲੜ ਸਕਦੀ।
ਮੈਂ ਤੇ ਕਿਹਾ ਵਾ, ਮੈਂ ਕਿਹਾ ਸ਼ੰਮੀ ਦੇ ਮਨ 'ਚ ਤੇ ਇਹ ਆ ਹੀ ਨਹੀਂ ਸਕਦਾ। ਕਹਿੰਦੀ ਤੁਸੀਂ ਇਹਨੂੰ ਜ਼ਿਆਦਾ ਦਿੱਤਾ ਵਾ ਨਾ, ਇਹ ਤਾਂ ਸੜਦੀ ਆ, ਤਾਂ ਇਹਦੇ ਨਾਲ ਲੜਦੀ ਆ। ਹੁਣ ਸਾਨੂੰ ਨਹੀਂ ਪਤਾ ਇਹ ਕੀ ਕਰਨ ਗਈ ਆ।
ਨਹੀਂ ਨਹੀਂ, ਇਹ ਸਭ ਝੂਠ ਹੈਗਾ।
ਸ਼ੰਮੀ ਤਾਂ ਉਹ ਹੈਗੀ ਆ, ਜਿਹੜੀ ਨਿੱਕੇ ਹੁੰਦੇ ਵੀ ਉਹਨੂੰ ਕੋਈ ਚੀਜ਼ ਲਿਆ ਕੇ ਦੇਣੀ ਨਾ, ਉਹਨੇ ਆਪ ਨਹੀਂ ਖਾਣੀ, ਉਹਨੂੰ ਸਿਮਰਤ ਨੂੰ ਦੇ ਦੇਣੀ।
ਉਹਨੂੰ ਦੇਣੀ। ਆਹੋ, ਉਹ ਤੇ ਸਾਡੇ ਸਾਹਮਣੇ ਦੀ ਗੱਲ ਹੈ ਚਾਚੀ ਜੀ।
ਜੇ ਮੈਂ ਕੋਈ ਕੱਪੜਾ ਵੀ ਲੈ ਕੇ ਆਣਾ ਤੇ ਸਿਮਰਤ ਦਾ ਨਹੀਂ ਲੈ ਕੇ ਆਣਾ, ਉਹਨੇ ਉਹਨੂੰ ਦੇ ਦੇਣਾ। ਪਰ ਸ਼ੰਮੀ ਉਹਦੇ ਦਾਜ ਤੋਂ ਸੜੇ ਨਾ। ਨਾਲੇ ਸ਼ੰਮੀ ਨੇ ਖੁਦ ਤੇ ਕਿਹਾ ਸੀ ਕਿ ਤੁਸੀਂ ਆਹ ਚੀਜ਼ਾਂ ਦਵੋ।
ਆਹੋ, ਤੇ ਨਾਲੇ ਖੁਦ ਅੱਗੇ ਹੋ ਕੇ ਰਿਸ਼ਤਾ ਕਰਾਇਆ, ਰਿਸ਼ਤਾ ਕਰਾ ਕੇ ਹੁਣ ਉਹਨੇ ਲੜਨਾ ਆਪਣੀ ਭੈਣ ਨਾਲ।
ਅੱਛਾ, ਲੱਕੀ ਕਹਿਣ ਡਿਆ ਸੀ ਕਿ ਅੱਜ ਉਹਨੇ ਤੇ ਰਾਣੇ ਨੇ ਇੱਥੇ ਆਣਾ, ਕਹਿ ਕੇ ਆਏ ਸੀ?
ਆਪਾਂ ਕਿਹਾ ਸੀ, ਮੈਂ ਰਾਣੇ ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਆਓ। ਹੁਣ ਪਤਾ ਨਹੀਂ ਲੈ ਕੇ ਆਉਂਦੇ ਕਿ ਨਹੀਂ ਆਉਂਦੇ। ਮੈਂ ਤਾਂ ਆਂਦੇ ਬਾਕੀ ਕਹਿ ਕੇ ਆਈ ਹਾਂ, ਗੇਟ 'ਚ ਆਏ ਸੀ ਬਾਹਰ ਤੱਕ। ਮੈਂ ਕਿਹਾ ਤੁਸੀਂ ਲੈ ਕੇ ਆਇਓ, ਕੋਈ ਨਹੀਂ, ਚਾਚੀ ਜੀ ਨਹੀਂ ਨਾ ਆਏ ਤੇ ਕੱਲ ਤੁਸੀਂ ਮਿਲ ਲਿਓ, ਨਾਲੇ ਸਮਝਾ ਦੇਣਗੇ ਚਾਚੀ ਜੀ। ਹੁਣ ਪਤਾ ਨਹੀਂ ਲਿਆਉਂਦੇ ਕਿ ਲਿਆਉਂਦੇ, ਜੇ ਲੈ ਆਉਣ ਤੇ ਵਧੀਆ ਗੱਲ ਆ।
ਚੱਲ ਕੋਈ ਗੱਲ ਨਹੀਂ।
ਪਰ ਚਾਚੀ ਜੀ, ਇੱਕ ਗੱਲ ਮੈਂ ਉੱਥੇ ਕਰ ਦਿੱਤੀ ਉਹਦੀ ਸੱਸ ਮਾਂ ਅੱਗੇ। ਮੈਂ ਉਹ ਗਲਤੀ ਆਪਣੀ ਕੁੜੀ ਦੀ ਕੱਢੀ। ਮੈਂ ਕਿਹਾ ਤੂੰ ਗਲਤ ਆ। ਮੈਂ ਕਿਹਾ ਇਹ ਨਾ ਕੱਲ ਨੂੰ ਕਹਿਣ ਵੀ ਉਹ ਹੀ ਕਹੀ ਜਾਂਦੇ ਸ਼ੰਮੀ ਠੀਕ ਹੈ, ਸ਼ੰਮੀ ਸਮਝਦਾਰ ਹੈ, ਸ਼ੰਮੀ ਇਹ ਆ। ਮੈਂ ਕਿਹਾ ਇੱਥੇ ਤੂੰ ਸ਼ੰਮੀ ਗਲਤੀ ਕੀਤੀ ਆ।
ਵੇਖ ਪੁੱਤਰ, ਜਿੱਥੇ ਧੀ ਨੂੰ ਡਾਂਟਣਾ ਪਵੇ ਨਾ, ਇਹ ਨਹੀਂ ਸ਼ਰਮ ਕਰੀਦੀ ਕਿ ਉਹਦਾ ਸੱਸ ਸਹੁਰਾ ਬੈਠਾ, ਉਹਨੂੰ ਡਾਂਟੋ, ਉਹਦੇ ਸੱਸ ਸਹੁਰੇ ਨੂੰ ਵੀ ਪਤਾ ਲੱਗੇ ਕਿ ਮਾਂ ਪਿਓ ਗਲਤੀਆਂ ਨਹੀਂ ਢੱਕਦੇ। ਜਿੱਥੇ ਉਹਦੀ ਗਲਤੀ ਹੋਵੇ, ਉਹਦੀ ਸਜ਼ਾ ਵੀ ਮਾਂ ਪਿਓ ਦਿੰਦੇ ਆ।
ਦਿੰਦੇ।
ਆ ਤੂੰ ਬਹੁਤ ਵਧੀਆ ਪੁੱਤ ਕਰਕੇ ਆਈ, ਸ਼ਾਬਾਸ਼ ਏ ਤੇਰੇ।
ਪਰ ਨਾ ਗੱਲ ਕੋਈ ਹੈਗੀ ਜੇ ਜ਼ਰੂਰ ਉਹਦੇ ਦਿਲ। ਜੇ ਅੱਜ ਸ਼ੰਮੀ ਤੇ ਰਾਣਾ ਆਏ ਨਾ, ਤੁਸੀਂ ਸ਼ੰਮੀ ਨੂੰ ਨਾ ਪਰੇ ਕਰਕੇ ਨਾ ਪੁੱਛਿਓ ਵੀ ਗੱਲ ਚੱਲਣ ਕੀ ਡਈ ਉਹਦੇ ਦਿਲ 'ਚ।
ਪੁੱਤਰ।
ਕੱਲ ਤੇ ਮੇਰੇ ਕੋਲ ਟਾਈਮ ਨਹੀਂ ਮਿਲਿਆ ਉਹਨੂੰ ਪੁੱਛਣ ਦਾ।
ਮੇਰੀ ਗੱਲ ਸੁਣ, ਰਾਣਾ ਆਪ ਉਰੇ ਪਰੇ ਹੋ ਜਾਵੇ ਤੇ ਚੰਗਾ ਹੈ। ਇਸ ਤਰ੍ਹਾਂ ਮੈਂ ਜਵਾਈ ਦੇ ਬੈਠਿਆਂ ਤੇ ਧੀ ਨੂੰ ਕਵਾਂ ਆ ਕੇ ਮੇਰੀ ਗੱਲ ਸੁਣ, ਜਵਾਈ ਦੀ ਇਹਦੇ ਵਿੱਚ ਬੇਇੱਜ਼ਤੀ ਹੁੰਦੀ ਆ। ਅਗਲਾ ਕਹਿੰਦਾ, ਇਹਨਾਂ ਮੈਨੂੰ ਕਾਹਦਾ ਪੁੱਤ ਸਮਝਦੇ ਆ, ਉਸ ਤਰ੍ਹਾਂ ਤੇ ਮੈਨੂੰ ਪੁੱਤ ਪੁੱਤ ਕਹਿੰਦੇ ਰਹਿੰਦੇ ਆ ਤੇ ਘਰ ਦੀਆਂ ਗੱਲਾਂ ਧੀ ਨੂੰ ਓਹਲੇ ਕਰਕੇ ਕਰਦੇ। ਜਾਂ ਤਾਂ ਸ਼ੰਮੀ ਕੱਲੀ ਆਵੇ, ਪਰ ਕੱਲੀ ਵੀ ਨਹੀਂ ਤੂੰ ਕਹਿ ਸਕਦੀ, ਕਿਉਂਕਿ ਤਾਜੀ ਤਾਜੀ ਤੇ ਗੱਲ ਹੋਈ ਆ।
ਅੱਗੇ ਤੇ ਉਹਦੀ ਸੱਸ ਮਿਹਣੇ ਦੇਂਦੀ ਐ ਕਿ ਕੱਲੀ ਉੱਥੋਂ ਪੇਕਿਓਂ ਆ ਗਈ ਆ। ਤੇ ਰਾਣੇ ਨੇ ਕਿਹਾ, ਉਹ ਤੇ ਮੈਂ ਕਿਹਾ ਸੀ ਵੀ ਆ ਜਾ। ਚਲੋ ਕੋਈ ਨਹੀਂ, ਕੀ ਪਤਾ।
ਇੰਜ ਕਰ, ਤੂੰ ਫੋਨ ਕਰ ਤੇ ਪੁੱਛ ਉਹ ਤੁਰੇ ਕਿ ਨਹੀਂ ਤੁਰੇ, ਉਹ ਆਣ ਤੇ ਮੈਂ ਗੱਲ ਕਰਾਂ, ਕਿਉਂਕਿ ਜੇ ਤੇਰੀ ਕਿਤੇ ਸੱਸ ਆ ਗਈ ਨਾ, ਅੱਜ ਸ਼ਾਮਾਂ ਤੱਕ ਭੈਣ ਜੀ ਨੇ ਆ ਜਾਣਾ। ਜੇ ਆ ਗਏ, ਉਹਨਾਂ ਦੇ ਸਾਹਮਣੇ ਗੱਲਾਂ ਬਾਤਾਂ ਕੀਤੀਆਂ ਨਾ, ਤੇ ਉਹਨਾਂ ਨੇ ਕਹਿਣਾ ਹੈ ਕਿ ਮੇਰੀ ਧੀ ਦੇ ਦੁੱਖ ਈ ਆ, ਮੇਰੀ ਧੀ ਕੋਲੋਂ ਸੜਦੇ ਆ। ਪਰ ਮੈਂ ਜਿੰਨਾ ਤੱਕ ਸ਼ੰਮੀ ਨਾਲ ਗੱਲ ਨਾ ਕਰਾਂ, ਮੈਨੂੰ ਚੈਨ ਨਹੀਂ ਆਣਾ।
ਤਾਂ ਮੈਂ ਕੋਈ ਨਹੀਂ, ਮੈਂ ਫੋਨ ਕਰਕੇ ਦੱਸਦੀ ਆ, ਫੋਨ ਮੇਰਾ ਉਧਰ ਪਿਆ, ਮੈਂ ਕਰਕੇ ਆਉਣੀ ਆ।
ਫੋਨ ਕਰਕੇ ਪੁੱਛ। ਹਾਂ, ਕਿੱਥੇ ਕਰਕੇ ਪੁੱਛ। ਹਾਂ, ਪੁੱਛ ਕੇ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਮੈਂ ਮੇਰੀ ਧੀ ਰਾਣਾ ਆਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਠੀਕ ਹੈ?
ਮੈਂ ਅਜੇ ਫੋਨ ਹੀ ਫੜਿਆ ਸੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਬੀ, ਸਤਿ ਸ਼੍ਰੀ ਅਕਾਲ।
ਮੈਂ ਫੋਨ ਹੀ ਕਰਨ ਲੱਗੀ ਸਾਂ।
ਬੈਠ।
ਆ ਜਾਓ।
ਤੂੰ ਬੈਠ। ਮੈਂ ਲਿਆਈ।
ਆ ਜਾਓ ਭੂਆ ਜੀ, ਇੱਥੇ ਆ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੈਠ।
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਹੈ, ਵਧੀਆ। ਕੀ ਗੱਲ ਰਾਣੇ ਪੁੱਤ, ਤੇਰਾ ਮੂੰਹ ਬੜਾ ਉਤਰਿਆ ਹੋਇਆ, ਸਭ ਠੀਕ ਤੇ ਹੈਗਾ?
ਕੁਛ ਨਹੀਂ ਭੂਆ ਜੀ, ਵੀਰ ਜੀ ਨਹੀਂ ਆਏ ਸੀ ਕੱਲ ਘਰੇ?
ਹਾਂ ਹਾਂ।
ਮਿਲੇ ਤੁਹਾਨੂੰ ਆ ਕੇ?
ਹਾਂ ਪੁੱਤ, ਮੈਨੂੰ ਮਿਲੇ। ਮੇਰੇ ਨਾਲ ਮਾੜੀ ਜਿਹੀ ਗੱਲ ਦੱਸੀ ਉਹਨਾਂ ਨੇ। ਚੱਲ ਕੋਈ ਨਹੀਂ, ਕਰਦੇ ਗੱਲ, ਪਹਿਲਾਂ ਪਾਣੀ ਪੂਣੀ ਤੇ ਪੀ ਲਓ, ਗਰਮੀ ਬੜੀ ਹੈਗੀ ਬਾਹਰ।
ਕੋਈ ਨੀ ਭੂਆ ਜੀ, ਪਾਣੀ ਵੀ ਪੀ ਲੈਨੇ ਆ।
ਸੀਮਾ।
ਆ ਗਈ, ਆ ਗਈ।
ਲਿਆ ਪੁੱਤ, ਲੈ ਸ਼ਮੀ, ਪੀ ਮੇਰੀ ਧੀ। ਹੋਰ ਰਣਜੀਤ ਪੁੱਤ, ਸਭ ਠੀਕ ਹੈ ਨਾ ਘਰੇ?
ਹਾਂਜੀ ਭੂਆ ਜੀ, ਸਭ ਕੁਝ ਠੀਕ ਹੈ, ਪਰ ਆਪਣੀ ਕੁੜੀ ਨੂੰ ਪੁੱਛੋ, ਇਹਨੇ ਘਰ ਦਾ ਮਾਹੌਲ ਕੀ ਕੀਤਾ ਵੇਖ ਲਓ।
ਨਾ ਪੁੱਤ, ਮੇਰੀ ਧੀ ਤਾਂ ਬੜੀ ਸਿਆਣੀ ਆ। ਮੈਨੂੰ ਦੱਸੀ ਸੀਮਾ ਨੇ ਮਾੜੀ ਜਿਹੀ ਗੱਲ।
ਸਿਆਣੀ ਤੇ ਬਹੁਤ ਆ, ਸਿਆਣਪ ਵਾਲੀ ਕੋਈ ਗੱਲ ਨਹੀਂ ਆ। ਘਰ ਦਾ ਕੰਮਕਾਰ ਵੀ ਬਹੁਤ ਕਰਦੀ ਆ, ਸਾਰਾ ਕੁਝ ਆ। ਚੰਗਾ ਭਲਾ ਮੇਰੇ ਤੋਂ ਹਰ ਕੋਈ ਗੱਲ ਪੁੱਛਦੀ ਆ ਤੇ ਮੈਂ ਕਦੀ ਨਾ ਵੀ ਨਹੀਂ ਕੀਤੀ ਇਹਨੂੰ।
ਭੂਆ ਜੀ।
ਪਰ ਇਹਨੇ, ਮੈਨੂੰ ਬੋਲਣ ਦੋ ਭੂਆ ਜੀ, ਪਰ ਇਹਨੇ ਜਿਹੜੀ ਹਰਕਤ ਕੀਤੀ ਹੈ ਨਾ, ਉਹ ਬਹੁਤ ਮਾੜੀ ਕੀਤੀ ਜੀ।
ਰਣਜੀਤ, ਮੈਂ ਤੇਰੀ ਗੱਲ ਨਾਲ ਸਹਿਮਤ ਆ। ਵਾਕਈ ਇਹਨੇ ਜੋ ਕੁਝ ਕੱਲ ਕੀਤਾ ਨਾ, ਮਾੜਾ ਕੀਤਾ ਪੁੱਤ। ਮੈਂ ਕੱਲ ਆਣਾ ਸੀ ਤੇ ਤੈਨੂੰ ਦੱਸਿਆ, ਮੈਂ ਤਬੀਅਤ ਠੀਕ ਚਲੀ ਗਈ। ਮੈਂ ਐਸੇ ਕਰਕੇ ਇਹਦੇ ਭਰਾ ਭਰਜਾਈ ਨੂੰ ਭੇਜਤਾ। ਤੇ ਪੁੱਤ, ਚੰਗਾ ਕੀਤਾ ਇਹਨਾਂ ਨੇ ਕਿਹੜਾ ਕਹਿਤਾ ਕਿ ਘਰੇ ਆਇਓ ਤੁਸੀਂ ਦੋਵੇਂ ਜਾਣੇ। ਕਈ ਗੱਲਾਂ ਹੁੰਦੀਆਂ ਪੁੱਤ, ਮੈਂ ਤੇਰੇ ਨਾਲ ਕਰਨੀਆਂ ਹੁੰਦੀਆਂ, ਇਹਦੇ ਨਾਲ ਕਰਨੀਆਂ ਹੁੰਦੀਆਂ, ਤੇਰੀ ਮੰਮੀ ਸਾਹਮਣੇ ਸਹੀ ਨਹੀਂ ਲੱਗਦੀਆਂ। ਸ਼ਮੀ, ਦੱਸ ਮੈਨੂੰ ਪੁੱਤ, ਇਹ ਕਿਉਂ ਤੂੰ ਇਸ ਤਰ੍ਹਾਂ ਕੀਤਾ?
ਭੂਆ ਜੀ।
ਤੂੰ ਰਾਣੇ ਨੂੰ ਦੱਸ ਕੇ ਕਿਉਂ ਨਹੀਂ ਗਈ?
ਭੂਆ ਜੀ, ਮੈਂ ਕੱਲ ਵੀ ਕਿਹਾ ਸੀ ਸੀਮਾ ਭਾਬੀ ਹੁਣਾਂ ਨੂੰ ਕਿ ਮੇਰੇ ਕੋਲੋਂ ਹੋ ਗਈ ਆ ਗਲਤੀ। ਦੱਸੋ, ਮੈਂ ਸਾਰਿਆਂ ਤੋਂ ਸੌਰੀ ਮੰਗ ਲਈ ਆ, ਹੋਰ ਦੱਸੋ ਮੈਂ ਕੀ ਕਰ ਸਕਦੀ ਆ? ਜੇ ਮੈਂ ਵਿਮਲ ਦੀਦੀ ਵੱਲ ਗਈ ਸੀ ਤੇ ਮੈਂ ਕਿਸੇ ਕੰਮ ਹੀ ਗਈ ਸੀ। ਮੈਂ ਇੰਨੀ ਸ਼ਦੈਨ ਨਹੀਂ ਆ ਰਣਜੀਤ ਕਿ ਮੈਂ ਵੈਸੇ ਜਾਵਾਂਗੀ। ਕੀ ਪਤਾ ਮੇਰੀ ਕੀ ਮਜਬੂਰੀ ਸੀ।
ਸ਼ਮੀ, ਤੂੰ ਸ਼ਦੈਨ ਨਹੀਂ ਤੇ ਫਿਰ ਅਸੀਂ ਸ਼ਦਾਈ ਆ? ਮੇਰੀ ਗੱਲ ਸੁਣ, ਭੂਆ ਜੀ ਨੂੰ ਪੁੱਛੋ, ਜੇ ਇਹ ਗਈ ਸੀ ਤੇ ਘੱਟੋ ਘੱਟ ਇਹਦਾ ਫਰਜ਼ ਬਣਦਾ ਸੀ ਨਾ। ਚੱਲ ਜਿਹੜੀ ਗਲਤੀ ਹੋਣੀ ਸੀ ਹੋ ਗਈ, ਮੰਨ ਲਿਆ, ਪਰ ਘੱਟੋ ਘੱਟ ਇਹਦਾ ਇਹ ਫਰਜ਼ ਬਣਦਾ ਸੀ ਨਾ, ਆਉਣ ਲੱਗਿਆ ਹੀ ਮੈਨੂੰ ਦੱਸ ਦਿੰਦੀ। ਰਾਹ 'ਚ ਜਾਣ ਲੱਗਿਆ ਫੋਨ ਉਹਦੇ ਹੱਥ ਵਿੱਚ ਹੈ, ਘੱਟੋ ਘੱਟ ਫੋਨ ਕਰ ਦਿੰਦੀ ਮੈਨੂੰ ਕਿ ਮੈਂ ਚੱਲੀ ਆ। ਮੰਨਦਾ ਵਾਂ ਗਈ ਹੈ ਬੁਟੀਕ ਤੇ ਆ, ਬੰਦੇ ਦੇ ਮਨ 'ਚ ਹੋ ਜਾਂਦਾ ਚੱਲ ਮੈਂ ਉਧਰੋਂ ਹੋਵਾਂ, ਮੈਂ ਕੁਝ ਪੁੱਛਣਾ ਵਾ, ਜੋ ਵੀ ਇਹਦੇ ਮਨ 'ਚ ਹੈ, ਜੋ ਵੀ ਇਹਨੇ ਪੁੱਛਣਾ ਵਾ, ਪਰ ਦੱਸ ਦਿੰਦੀ ਤੇ ਕੀ ਸੀ? ਫਿਰ ਦੂਜੀ ਗੱਲ, ਭਾਬੀ ਜੀ ਮੇਰੀ ਗੱਲ ਸੁਣ ਲਓ ਪੂਰੀ।
ਭਾਜੀ ਕੀ
ਫਿਰ ਦੂਜੀ ਗੱਲ ਇਹ ਵਿਮਲ ਨੂੰ ਪਤਾ ਕੀ ਕਹਿ ਕੇ ਆਈ ਆ? ਇਹ ਵਿਮਲ ਨੂੰ ਕਹਿ ਕੇ ਆਈ ਆ, ਇਸ ਗੱਲ ਦਾ ਜ਼ਿਕਰ ਘਰੇ ਨਾ ਕਰਿਓ, ਦੱਸਿਓ ਨਾ। ਤੇ ਕਿਹੜੀ ਕਿਹੜੀ ਗੱਲਾਂ ਲੁਕਾਉਂਦੀ ਫਿਰਦੀ, ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਗੱਲ ਦੱਸਣਾ ਚਾਹੁੰਦੀ ਏ।
ਬੋਲ ਸ਼ੰਮੀ, ਚੱਲ ਮੈਂ ਮੰਨਨੀ ਆ ਕਿ ਤੂੰ ਚਲੇ ਗਈ ਆ, ਐਸੀ ਐਡੀ ਕਿਹੜੀ ਗੱਲ ਆ ਕਿ ਜਿਹੜੀ ਤੂੰ ਵਿਮਲ ਨੂੰ ਕਹਿ ਕੇ ਆਈ ਆ ਕਿ ਮੈਂ ਤੇਰੇ ਘਰੇ ਆ ਗਈ ਆ ਤੇ ਘਰ 'ਚ ਕਿਸੇ ਨੂੰ ਪਤਾ ਨਾ ਲੱਗੇ? ਪੁੱਤ, ਇਹ ਕੋਈ ਗੱਲ ਸਹੀ ਨਹੀਂ ਹੈਗੀ ਬੱਚਿਆ ਤੇਰੀ।
ਭੂਆ ਜੀ, ਗੱਲ ਹੀ ਇਦਾਂ ਦੀ ਆ, ਜੇ ਮੈਂ ਇਹਨਾਂ ਨੂੰ ਦੱਸ ਕੇ ਜਾਂਦੀ ਜਾਂ ਮੰਮੀ ਜੀ ਨੂੰ ਦੱਸ ਕੇ ਜਾਂਦੀ ਤੇ ਇਹਨਾਂ ਨੇ ਮੈਨੂੰ ਨਹੀਂ ਸੀ ਜਾਣ ਦੇਣਾ। ਮੈਂ ਇਸੇ ਕਰਕੇ ਵਿਮਲ ਦੀਦੀ ਨੂੰ ਵੀ ਮਨਾ ਕੀਤਾ ਕਿ ਇਸ ਗੱਲ ਦਾ ਘਰ 'ਚ ਨਾ ਪਤਾ ਲੱਗੇ। ਜੇ ਮੈਂ ਘਰ 'ਚ ਪਤਾ ਲਵਾਉਣਾ ਸੀ ਤੇ ਫਿਰ ਮੈਂ ਇਹਨਾਂ ਨੂੰ ਦੱਸ ਕੇ ਹੀ ਚੱਲ ਜਾਂਦੀ। ਭੂਆ ਜੀ, ਮੈਂ ਕੀ ਦੱਸਾਂ, ਗੱਲ ਹੀ ਕੁਝ ਇਦਾਂ ਦੀ ਆ।
ਪਰ ਸ਼ੰਮੀ, ਤੂੰ ਰਾਣੇ ਭਾਜੀ ਨਾਲ ਕਰ ਲੈਂਦੀ, ਪਰਦੇ ਨਾਲ ਗੱਲ ਕਰ ਲੈਂਦੀ ਵੀ ਨਾ ਕਿਸੇ ਨੂੰ ਦੱਸਿਓ, ਜੇ ਤੇਰੇ ਮਨ 'ਚ ਕੋਈ ਗੱਲ ਹੈਗੀ ਸੀ ਤੇ। ਹੁਣ ਇੰਨਾ ਇਸ਼ੂ ਉੱਠਿਆ ਪਿਆ ਵਾ ਗੱਲ ਦਾ, ਕੱਲ ਦਾ ਉਹਨਾਂ ਨੂੰ ਗੁੱਸਾ ਪੂਰਾ ਚੜਿਆ ਪਿਆ।
ਚੱਲ ਮੇਰੀ ਗੱਲ ਸੁਣ, ਛੱਡ ਸਾਰੀ ਗੱਲ, ਮੈਨੂੰ ਇੱਕ ਗੱਲ ਦੱਸ, ਇਹੋ ਜਿਹੀ ਕਿਹੜੀ ਗੱਲ ਆ ਜਿਹਦੇ ਕਰਕੇ ਤੈਨੂੰ ਝੂਠ ਬੋਲ ਕੇ ਜਾਣਾ ਪੈਂਦਾ ਵਾ? ਅੱਜ ਕਰ ਗੱਲ ਭੂਆ ਜੀ ਸਾਹਮਣੇ ਆ, ਭਾਬੀ ਵੀ ਸਾਹਮਣੇ ਆ। ਕਰ ਗੱਲ, ਦੱਸ ਮੈਨੂੰ।
ਇੱਕ ਮਿੰਟ ਰਾਣੇ, ਮੈਂ ਨਾ ਇਹਦੇ ਵੀਰੇ ਨੂੰ ਦੁਕਾਨ ਤੋਂ ਫੋਨ ਕਰ ਦੇਣਾ।
ਨਹੀਂ ਨਹੀਂ, ਰਹਿਣ ਦੋ ਭੂਆ ਜੀ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਵਾਂ। ਕੋਈ ਗੱਲ ਨਹੀਂ, ਕੋਈ ਗੱਲਾਂ ਇਦਾਂ ਦੀਆਂ ਵਾ ਜਿਹੜੇ ਵੀਰ ਦੇ ਸਾਹਮਣੇ ਮੈਂ ਨਹੀਂ ਕਰ ਸਕਦਾ। ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ, ਤੁਸੀਂ ਗੱਲ ਕਰੋ। ਇਹਨੂੰ ਪੁੱਛੋ ਕਿਹੜੀ ਗੱਲ ਇਹੋ ਜਿਹੀ, ਕਿਹੋ ਜਿਹੀ ਗੱਲ ਹੈ ਜਿਹੜੀ ਵੀ ਸਾਹਿਲ ਦੀ ਆ ਜਾਂ ਮੇਰੀ ਮਾਂ ਦੀ ਆ, ਜਾਂ ਕੀ ਗੱਲ ਆ, ਕੀ ਪ੍ਰੋਬਲਮ ਮੈਨੂੰ?
ਭੂਆ ਜੀ, ਜੇ ਮੈਂ ਇਹ ਗੱਲ ਤੁਹਾਨੂੰ ਦੱਸਤੀ ਨਾ, ਤੁਸੀਂ ਸਾਰਿਆਂ ਨੇ ਵੀ ਟੈਨਸ਼ਨ 'ਚ ਪੈ ਜਾਣਾ। ਇਸ ਕਰਕੇ ਮੈਂ ਖੁਦ ਤੇ ਟੈਨਸ਼ਨ 'ਚ ਹੈਗੀ ਹੈਗੀ ਆ। ਮੈਂ ਕੀ ਦੱਸਾਂ ਤੁਹਾਨੂੰ।
ਪਰ ਸ਼ੰਮੀ, ਤੂੰ ਇੰਨੀ ਟੈਨਸ਼ਨ ਕੱਲੀ ਨੇ ਕਿਉਂ ਚੁੱਕੀ ਆ? ਸਾਨੂੰ ਵੀ ਦੱਸ, ਕੀ ਪਤਾ ਉਹਦਾ ਹੱਲ ਨਿਕਲ ਜੇ ਕੋਈ। ਗੱਲ ਹੈ ਕਿਹੜੀ, ਦੱਸ ਤੇ ਸਹੀ।
ਵੇਖ ਰਾਣੇ, ਚੱਲ ਚੁੱਪ ਕਰ। ਵੇਖ ਰਾਣੇ ਪੁੱਤ, ਜੇ ਤੇਰੀ ਮਾਂ ਕਹਿੰਦੀ ਹੈ ਨਾ ਕਿ ਸਿਮਰਤ ਦਾ ਦਾਜ ਜ਼ਿਆਦਾ ਆਇਆ ਤੇ ਸ਼ੰਮੀ ਦਾ ਨਹੀਂ ਆਇਆ, ਪੁੱਤ ਮੇਰੀ ਗੱਲ ਸੁਣ, ਜੋ ਮੇਰੇ ਕੋਲ ਥੋੜਾ ਬਹੁਤਾ ਹੈਗਾ ਨਾ, ਤੇ ਮੈਂ ਆਪਣੀ ਧੀ ਨੂੰ ਦੇ ਦਿੰਦੀ। ਤੁਸੀਂ ਆ ਨਿੱਕੀਆਂ ਨੀ ਮੋਟੀਆਂ ਗੱਲਾਂ ਕਰਕੇ।
ਭੂਆ ਜੀ, ਕਿਹੋ ਜੀ ਗੱਲ ਕਰਦੇ ਹੋ ਤੁਸੀਂ? ਪਹਿਲਾਂ ਮੈਨੂੰ ਦੱਸੋ, ਤੁਹਾਨੂੰ ਲੱਗਦਾ ਕਿ ਮੈਂ ਕਦੀ ਦਾਜ ਮੰਗਿਆ ਵਾ ਜਾਂ ਮੈਂ ਦਾਜ ਕਰਕੇ ਇਹਦੇ ਤੇ ਕੋਈ ਆਂਚ ਆਉਣ ਦਊਂਗਾ? ਤੁਹਾਨੂੰ ਲੱਗਦਾ ਕਦੀ ਵੀ? ਤੁਸੀਂ ਖੁਦ ਸੋਚੋ, ਮੈਂ ਤੁਹਾਡੇ ਕੋਲ ਇਦਾਂ ਕਦੀ ਲੱਗਾ ਤੁਹਾਨੂੰ ਕਿ ਮੈਂ ਇਦਾਂ ਦਾ ਵਾਂ? ਮੇਰੀ ਮਾਂ ਮੰਗੇ ਜਾਂ ਕੁਛ ਨਾ ਮੰਗੇ, ਪਰ ਮੈਂ ਹੈਗਾ ਨਾ, ਮੇਰੇ ਹੁੰਦਿਆਂ ਨੂੰ ਕੋਈ ਕੁਛ ਹੋਊਗਾ ਤਾਂ ਕਹੋ। ਗੱਲ ਕੋਈ ਹੋਰ ਆ। ਚੱਲ ਮੈਨੂੰ ਤਾਂ ਗੱਲ ਦਾ ਪਤਾ ਵਾ, ਤੁਸੀਂ ਪੁੱਛੋ ਆਪਣੇ ਮੂੰਹੋਂ।
ਭੂਆ ਜੀ, ਮੇਰੀ ਗੱਲ ਸੁਣੋ।
ਮੈਨੂੰ ਦੱਸ ਪੁੱਤ, ਜੇ ਤੇ ਉਹਦੀ ਮਾਂ ਨਹੀਂ ਤੈਨੂੰ ਤੰਗ ਕਰਦੀ, ਤੇਰਾ ਦਿਓਰ ਨਹੀਂ ਉਹਨੂੰ ਤੰਗ ਕਰਦਾ, ਐਸੀ ਪੁੱਤ ਕਿਹੜੀ ਤੂੰ ਦਿਲ 'ਚ ਗੱਲ ਰੱਖ ਕੇ ਬੈਠੀ ਆ ਜਿਹਦੇ ਕਰਕੇ ਮੇਰੀ ਧੀ ਸਾਰੇ ਟੱਬਰ ਕੋ ਬਦਨਾਮੀ ਲੈਣ ਡਈ ਆ?
ਭੂਆ ਜੀ, ਪਹਿਲੀ ਗੱਲ ਤੇ ਇਹ ਆ, ਤੁਸੀਂ ਇਦਾਂ ਦੀ ਕੋਈ ਵੀ ਗੱਲ ਦਿਲ 'ਚ ਨਾ ਸੋਚਿਓ ਕਿ ਦਾਜ ਤੋਂ ਇਹ ਮੈਨੂੰ ਤੰਗ ਕਰਦੇ ਹੋਣਗੇ।
ਦੱਸ ਪੁੱਤ।
ਮੈਨੂੰ ਪਤਾ ਆ, ਤੁਸੀਂ ਮਾਵਾਂ ਨਾਲੋਂ ਵੱਧ ਕੀਤਾ ਮੇਰੇ ਨਾਲ। ਜਦੋਂ ਮੇਰਾ ਕੋਈ ਸਹਾਰਾ ਨਹੀਂ ਸੀ ਨਾ, ਉਦੋਂ ਤੁਸੀਂ ਮੈਨੂੰ ਸਹਾਰਾ ਦਿੱਤਾ। ਜੋ ਤੁਹਾਡੇ ਕੋਲ ਸਰਿਆ ਤੁਸੀਂ ਕੀਤਾ ਆ। ਰਹੀ ਗੱਲ ਦਾਜ ਦੀ, ਜੋ ਤੁਸੀਂ ਮੈਨੂੰ ਦੇ ਸਕਦੇ ਸੀ ਨਾ, ਮੈਨੂੰ ਦਿੱਤਾ ਆ। ਮੈਨੂੰ ਇੰਨੀ ਜਿੰਨੀ ਪਰਵਾਹ ਨਹੀਂ ਹੈਗੀ ਇਸ ਗੱਲ ਦੀ ਕਿ ਸਿਮਰਤ ਦਾ ਦਾਜ ਇੰਨਾ ਗਿਆ ਆ ਤੇ ਮੇਰਾ ਬਹੁਤ ਘੱਟ। ਮੇਰੇ ਲਈ ਇਹ ਚੀਜ਼ਾਂ ਕੁਝ ਵੀ ਨਹੀਂ ਆ। ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਆ ਪਰਿਵਾਰ ਦੀ ਖੁਸ਼ੀ, ਕਿ ਅਸੀਂ ਸਾਰੇ ਜੀ ਇਕਜੁੱਟ ਹੋ ਕੇ ਚੱਲੀਏ ਤੇ ਇੱਧਰ ਮੇਰੇ ਪੇਕੇ ਵੀ ਸਾਰੇ ਖੁਸ਼ ਰਹਿਣ। ਭੂਆ ਜੀ, ਜੇ ਤੁਸੀਂ ਕਹਿੰਦੇ ਹੋ ਤੇ ਮੈਂ ਇਹ ਗੱਲ ਭਾਬੀ ਤੁਹਾਨੂੰ ਦੱਸ ਹੀ ਦਿੰਨੀ ਹਾਂ।
ਦੱਸ ਸ਼ੰਮੀ, ਦੱਸ।
ਸ਼ੰਮੀ, ਦੱਸ ਦੇ ਨਾ, ਸਾਰੇ ਪਰਿਵਾਰ ਕੋ ਬੁਰੀ ਬਣ। ਵੇਖ, ਇਸ ਗੱਲ ਤੁਹਾਡੀ ਤੂੰ ਗੱਲ ਲਗਾਣ ਡਈ ਨਾ, ਤੈਨੂੰ ਨਹੀਂ ਪਤਾ ਤੇਰੇ ਚ ਰਾਣੇ ਚ ਕਿੰਨੀ ਫਿੱਕ ਪੈਣ ਡਈ। ਮੈਨੂੰ ਤੇਰੀ ਭਾਬੀ ਘਰ ਆ ਕੇ ਦੱਸਣ ਡਈ ਸੀ ਕਿ ਜਿਹੜਾ ਰਾਣਾ ਨਹੀਂ ਸੀ ਪਹਿਲਾਂ ਗੱਲਾਂ ਕਰਦਾ, ਹੁਣ ਗੱਲਾਂ ਕਰਨ ਲੱਗ ਪਿਆ। ਪੁੱਤ, ਮੈਂ ਤੈਨੂੰ ਚੋਰੀ ਲਿਜਾ ਕੇ ਵੀ ਪੁੱਛ ਸਕਦੀ ਹਾਂ, ਪਰ ਪੁੱਤ ਮੈਂ ਚੋਰੀ ਨਹੀਂ ਪੁੱਛਣਾ, ਮੈਂ ਆਪਣੇ ਪੁੱਤ ਸਾਹਮਣੇ ਸਾਰੀਆਂ ਗੱਲਾਂ ਤੇਰੇ ਕੋਲ ਪੁੱਛਣੀਆਂ, ਸਾਹਮਣੇ ਬੈਠਾ। ਡਰਨਾ, ਜਿਹੜੀ ਗੱਲ ਹੈ ਦੱਸ। ਕਿਉਂ ਰਾਣੇ, ਤੂੰ ਕੀ ਕਰਨਾ ਹੈ?
ਬਿਲਕੁਲ ਭੂਆ ਜੀ, ਪੁੱਛੋ ਇਹਦੇ ਕੋਲੋਂ, ਸਾਹਮਣੇ ਪੁੱਛੋ, ਦੱਸੋ। ਭੂਆ ਸਾਹਮਣੇ ਆ, ਗੱਲ ਕਰੋ ਕਲੀਅਰ ਅੱਜ ਨਾ। ਕੀ ਗੱਲ ਹੈ? ਕੀ ਇਹੋ ਜਿਹੀ ਵਜ੍ਹਾ ਵਾ ਜਿਹੜਾ ਤੈਨੂੰ ਵਿਮਲ ਕੋਲ ਜਾਣਾ ਪੈ ਗਿਆ? ਕਰ ਗੱਲ ਹੁਣ ਭੂਆ ਜੀ ਨਾ, ਚੁੱਪ ਕੇ ਬੈਠੇ ਹੋ, ਗੱਲ ਕਰੋ ਗੱਲ। ਭੂਆ ਜੀ, ਜਦੋਂ ਵਿਮਲ ਆਈ ਹੈ ਨਾ, ਮੈਂ ਵਿਮਲ ਦੇ ਸਾਹਮਣੇ ਵੀ ਇਹਦੀਆਂ ਗਰੰਟੀਆਂ ਲੈਂਦਾ ਰਿਹਾ। ਵਿਮਲ ਨੂੰ ਮੈਂ ਕਿਹਾ ਵਾ ਕਿ ਇਹ ਸ਼ੰਮੀ ਝੂਠ ਨਹੀਂ ਬੋਲ ਸਕਦੀ। ਘਰ ਵਾਲਿਆਂ ਨੇ ਸਾਰਿਆਂ ਨੂੰ ਕਿਹਾ ਮੈਂ, ਪਰ ਇਹਨੇ ਮੈਨੂੰ ਉੱਥੇ ਵੀ ਝੂਠੇ ਪਾ ਦਿੱਤਾ, ਵੇਖ ਲਓ।
ਭੂਆ ਜੀ ਮੇਰੇ ਮਾਮਾ ਵਰਗੇ ਆ। ਭੂਆ ਜੀ, ਦੱਸੋ ਜੇ ਮੈਂ ਇੱਥੇ ਗਲਤ ਆ, ਜੇ ਇਹਨੂੰ ਮੈਂ ਕਦੀ ਕੁਝ ਕਿਹਾ ਵਾ, ਤੇ ਤੁਸੀਂ ਮੇਰੀ ਗਲਤੀ ਕੱਢੋ, ਦੱਸੋ।
ਬੋਲ, ਉਹ ਕੀ ਕਹਿਣ ਡਿਆ ਹੈ?
ਭੂਆ ਜੀ।
ਦੇ ਜਵਾਬ ਉਹਦੀਆਂ ਗੱਲਾਂ ਦਾ।
ਰਣਜੀਤ, ਮੈਂ ਕਦੋਂ ਕਹਿਣ ਡਈ ਆ ਤੁਸੀਂ ਗਲਤ ਹੋ? ਜਾਂ ਤੁਸੀਂ ਮੈਨੂੰ ਕਦੀ ਸਪੋਰਟ ਨਹੀਂ ਕੀਤੀ, ਜਾਂ ਮੈਂ ਉੱਥੇ ਤੁਹਾਡੀ ਸ਼ਿਕਾਇਤ ਲਾਉਣ ਗਈ ਸੀ? ਇਦਾਂ ਦਾ ਤੇ ਕੁਝ ਵੀ ਨਹੀਂ ਆ।
ਤੇ ਫਿਰ?
ਕੀ ਗੱਲ ਦੱਸਾਂ ਮੈਂ?
ਦੱਸ ਦੇ ਧੀਏ, ਦੱਸ ਦੇ।
ਮੈਨੂੰ ਉਹਨੇ ਸਹੁੰ ਦਿੱਤੀ ਆ।
ਲੈ ਭੂਆ ਜੀ, ਇਹਦੀ ਸਹੁੰ ਦਾ ਕਰਕੇ ਨਾ ਸਾਡਾ ਘਰ ਖਰਾਬ ਹੋ ਜਾਣਾ ਜੇ।
ਸਹੀ ਕਹਿਣ ਡਿਆ ਰਣਜੀਤ ਤੂੰ। ਮੈਨੂੰ ਨਹੀਂ ਪਤਾ ਕਿੰਨੂੰ ਸਹੁੰ ਦਿੱਤੀ ਪੁੱਤ, ਤੇਰਾ ਘਰ ਬਰਬਾਦ ਹੋ ਜਾਣਾ ਈ। ਆਪਣਾ ਘਰ ਬਚਾ ਲਾ ਪੁੱਤ। ਰਣਜੀਤ ਬਹੁਤ ਚੰਗਾ ਹੈਗਾ, ਬੜਾ ਸਮਝਦਾਰ ਆ। ਮੇਰੇ ਵੱਲ ਵੇਖ, ਸਹੁੰ ਕਰਕੇ ਕਿਉਂ ਆਪਣੇ ਬਣੇ ਹੋਏ ਰਿਸ਼ਤੇ ਨੂੰ ਵਿਗਾੜਨ ਡਈ ਆ?
ਚਲੋ ਭੂਆ ਜੀ, ਮੈਂ ਦੱਸਦੀ ਆ ਮੈਂ ਕੀ ਕਰਨ ਗਈ ਸੀ ਉਹਨਾਂ ਵੱਲ। ਭਾਬੀ, ਇਹ ਗੱਲ ਸਿਮਰਨ ਚਾਚੀ ਨੂੰ ਨਾ ਦੱਸਿਓ ਹਲੇ।
ਨਹੀਂ ਨਹੀਂ, ਮੈਂ ਨਹੀਂ ਦੱਸਦੀ, ਨਾ ਮੈਂ ਤੇਰੇ ਵੀਰੇ ਨੂੰ ਦੱਸਣਾ ਤੇ ਨਾ ਮੈਂ ਮੰਮੀ ਨੂੰ ਦੱਸਦੀ। ਦੱਸ ਤੂੰ ਕੀ ਗੱਲ ਆ?
ਇੱਕ ਮਿੰਟ, ਸਿਮਰਨ ਚਾਚੀ ਨੂੰ ਗੱਲ ਕੀ ਕਿਹੜੀ ਸਿਮਰਨ ਚਾਚੀ ਨੂੰ ਨਾ ਪਤਾ ਲੱਗੇ?
ਭੂਆ ਜੀ।
ਕਿਤੇ ਇਹਨਾਂ ਨੇ ਹੋਰ ਕਿਸੇ ਚੀਜ਼ ਦੀ ਡਿਮਾਂਡ ਤੇ ਨਹੀਂ ਕਰ ਲਈ?
ਨਹੀਂ ਨਹੀਂ ਭੂਆ ਜੀ, ਇਦਾਂ ਦੀ ਗੱਲ ਨਹੀਂ ਹੈ।
ਤੇ ਫਿਰ ਕਿਹੜੀ ਗੱਲ ਆ? ਦੱਸ ਤੇ ਸਹੀ, ਬੋਲ ਸਹੀ, ਮੂੰਹੋਂ ਫੁੱਟ।
ਦੱਸ ਦੇ, ਦੱਸਦੀ ਕਿਉਂ ਨਹੀਂ ਭੂਆ ਜੀ ਨੂੰ?
ਭੂਆ ਚਾਚੀ ਜੀ, ਦੱਸ ਦਿੰਦੇ ਤੁਸੀਂ।
ਕਿਉਂ ਸਾਰਿਆਂ ਨੂੰ ਟੈਨਸ਼ਨ ਦੇਈ ਰਹੀ ਆ?
ਸਹੁੰ ਦਿੱਤੀ ਸਿਮਰਨ ਚਾਚੀ ਨੂੰ ਨਾ ਪਤਾ ਲੱਗੇ, ਉਹਨੂੰ ਨਾ ਪਤਾ ਲੱਗੇ। ਨਹੀਂ ਬੋਲ ਪੈ।
ਭਾਬੀ, ਭੂਆ ਜੀ, ਗੱਲ ਇਹ ਆ ਕਿ ਸਿਮਰਤ ਦਾ ਤੇ ਸਾਹਿਲ ਦਾ ਕੋਈ ਰਿਸ਼ਤਾ ਨਹੀਂ ਹੈ। ਇਹਨਾਂ ਦਾ ਵਿਆਹ ਤੇ ਹੋ ਗਿਆ, ਪਰ ਕੀ ਦੱਸਾਂ, ਬਸ ਇਹ ਸੋਚ ਲਓ ਕਿ ਸਾਹਿਲ ਸਿਮਰਤ ਦਾ ਕੁਛ ਨਹੀਂ ਲੱਗਦਾ।
ਭੂਆ ਜੀ, ਇਹੋ ਗੱਲ ਇਹਨੂੰ ਮੈਂ ਸਮਝਾਉਂਦਾ ਆਉਂਦਿਆਂ ਵਾਂ ਕਿ ਉਹਨਾਂ ਦੇ ਦੋਵਾਂ ਦੇ ਵਿੱਚ ਇੰਟਰਫੇਅਰ ਨਾ ਕਰ, ਉਹਨਾਂ ਦੀ ਲਾਈਫ ਉਹਨਾਂ ਆਪੇ ਸਾਂਭ ਲੈਣੀ ਆ ਸਾਰਾ ਕੁਝ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਉਧਰ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਹੋਣ ਡਈ ਆ, ਛੋਟੀ ਜੀ ਮੇਰੀ ਭੈਣ।
ਇੱਕ ਮਿੰਟ, ਇੱਕ ਮਿੰਟ, ਚੁੱਪ ਕਰ, ਬੋਲੀ ਜਾਨੀ ਆ।
ਭਾਜੀ, ਪਰ ਉਹ
ਇੱਕ ਮਿੰਟ ਸੀਮਾ, ਮੇਰੀ ਗੱਲ ਸੁਣ। ਤੂੰ ਕਹਿਣ ਡਈ ਆ ਕਿ ਸਿਮਰਤ ਦਾ ਤੇ ਸਾਹਿਲ ਦਾ ਆਪਸ ਵਿੱਚ ਕੋਈ ਰਿਸ਼ਤਾ ਨਹੀਂ, ਪਰ ਇੱਥੇ ਸਿਮਰਨ ਦੇ ਘਰ ਲੜਾਈ ਕਰਕੇ ਵਿਆਹ ਕਰਵਾਇਆ ਉਹਦੇ ਨਾਲ। ਉਹ ਤਾਂ ਕਹਿੰਦੀ ਸੀ ਉਹ ਮੈਨੂੰ ਪਸੰਦ ਕਰਦਾ ਹੈ।
ਉਹ ਭੂਆ ਜੀ, ਇਹੋ ਤੇ ਗੱਲ ਆ, ਸਿਮਰਤ ਪਸੰਦ ਕਰਦੀ ਸਾਹਿਲ ਨੂੰ, ਪਰ ਸਾਹਿਲ ਇਹੋ ਕਹੀ ਜਾਂਦਾ ਆ ਕਿ ਮੇਰੀ ਜ਼ਿੰਦਗੀ ਵਿੱਚ ਇਹਦੀ ਕੋਈ ਜਗ੍ਹਾ ਨਹੀਂ ਹੈ।
ਹਾਂ।
ਤੁਹਾਨੂੰ ਪਤਾ, ਰਾਤ ਨੂੰ ਵੀ ਉਹ ਸਿਰਹਾਣਾ ਲੈ ਕੇ ਸੋਫੇ ਤੇ ਸੌਂਦਾ ਵਾ। ਮੈਂ 20 ਵਾਰ ਵੇਖਿਆ ਵਾ, ਨਾ ਉਹਨੂੰ ਕਿਤੇ ਘੁਮਾਉਣ ਲੈ ਕੇ ਗਿਆ, ਨਾ ਬੋਲਦਾ ਉਹਦੇ ਨਾਲ। ਉਹਨੂੰ ਕਮਰੇ ਚੋਂ ਵੀ ਬਾਹਰ ਕੱਢ ਦਿੰਦਾ ਮੇਰੇ ਸਾਹਮਣੇ।
ਸ਼ੰਮੀ, ਸ਼ੰਮੀ ਜੀ ਸਹੀ ਕਹਿੰਦੀ ਆ ਚਾਚੀ ਜੀ।
ਹਾਂ।
ਜਿਸ ਦਿਨ ਉਹ ਪਹਿਲੇ ਦਿਨ ਆਈ ਸੀ ਨਾ ਸਿਮਰਤ, ਮੈਂ ਉਦੋਂ ਹੀ ਉਹਨੂੰ ਕਹਿ ਦਿੱਤਾ ਸੀ, ਕੋਈ ਨਾ ਕੋਈ ਗੱਲ ਜ਼ਰੂਰ ਹੈਗੀ ਆ।
ਹਾਂ।
ਇਹ ਤੇਰਾ ਵਿਆਹ ਨਾ ਖੁਸ਼ੀ ਨਾਲ ਨਹੀਂ ਹੋਇਆ ਤੇਰੀ ਨਾਲ।
ਭਾਬੀ, ਤੁਹਾਨੂੰ ਪਤਾ, ਮੈਂ ਇਹ ਸਭ ਵੇਖ ਕੇ ਇੰਨੀ ਜ਼ਿਆਦਾ ਟੈਨਸ਼ਨ 'ਚ ਹੈ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਸਿਮਰਤ ਤੁਹਾਡੇ ਸਾਰਿਆਂ ਸਾਹਮਣੇ ਵੀ ਇੱਥੇ ਆਉਂਦੀ ਹੈ ਨਾ, ਹੱਸਦੀ ਖੇਡਦੀ ਆ। ਉੱਥੇ ਮੰਮੀ ਜੀ ਸਾਹਮਣੇ ਵੀ ਅੱਖਾਂ ਤੇ ਘੱਟਾ ਪਾ ਦਿੰਦੀ ਆ। ਇਹਨਾਂ ਸਾਹਮਣੇ ਵੀ ਕਹਿੰਦੀ ਆ ਕਿ ਮੇਰਾ ਰਿਸ਼ਤਾ ਬੜਾ ਵਧੀਆ ਵਾ, ਸਾਡੇ 'ਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ।
ਬਸ ਕਰ ਸ਼ੰਮੀ, ਮੇਰੀ ਗੱਲ ਸੁਣ। ਭੂਆ ਜੀ, ਜੇ ਸਿਮਰਤ ਆਪਣੇ ਆਪ ਨੂੰ ਕਹਿਣ ਦੀ ਆ ਵੀ ਮੇਰਾ ਰਿਸ਼ਤਾ ਵਧੀਆ ਚੱਲਣ ਦਿਆ, ਤੇ ਇਹ ਕਿਉਂ ਬਾਰ-ਬਾਰ ਜਾ ਕੇ ਲੋਕਾਂ ਨੂੰ ਦੱਸਦੀ ਫਿਰਦੀ ਆ?
ਹਾਂ, ਬਿਲਕੁਲ ਤੇਰੀ ਗੱਲ ਸਹੀ ਆ।
ਨਾਲੇ ਮੈਂ ਨਹੀਂ ਕਦੀ ਵੇਖਿਆ ਸਾਹਿਲ ਨੂੰ ਕਿਤੇ ਬਾਹਰ ਜਾਂਦਾ ਕਿਤੇ ਇਕੱਲਾ। ਚਲ ਮੰਨਦਾ ਉਹ ਛੋਟੇ ਮੋਟੇ ਰਿਸ਼ਤੇ ਸਾਰਿਆਂ ਦੇ ਘਰਾਂ 'ਚ ਹੁੰਦੇ ਆ, ਉਹ ਆਪਣੇ ਆਪ ਕਰ ਲੈਣਗੇ, ਸਾਰਾ ਕੁਝ ਸਹੀ ਹੋ ਜਾਊਗਾ। ਇਹ ਛੋਟੀ ਜਿਹੀ ਗੱਲ ਨੂੰ ਏਡਾ ਵੱਡਾ ਤੋਲ ਦੇਣ ਦੀ ਕੀ ਲੋੜ ਆ?
ਤੁਹਾਡਾ ਤੇ ਦਿਮਾਗ ਖਰਾਬ ਹੋ ਗਿਆ ਵਾ, ਤੁਹਾਨੂੰ ਕਿੱਦਾਂ ਸਮਝਾਵਾਂ, ਤੁਹਾਨੂੰ ਪਤਾ ਨਹੀਂ ਲੱਗਦਾ।
ਸ਼ੰਮੀ, ਸ਼ੰਮੀ, ਪਾਗਲ ਨਾ ਬਣ, ਉਹਦੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਉਹ ਕਹਿਣ ਡਿਆ ਕਿ ਸਿਮਰਤ ਸਾਰਿਆਂ ਨੂੰ ਇਹ ਕਹਿਣ ਡਈ ਕਿ ਮੇਰੇ ਤੇ ਸਾਹਿਲ ਦਾ ਰਿਸ਼ਤਾ ਬਹੁਤ ਵਧੀਆ ਹੈ।
ਇਹੋ ਗੱਲ ਉਹਨੇ ਮੈਨੂੰ ਕਿਹਾ।
ਭੂਆ ਜੀ, ਉਹ ਝੂਠ ਬੋਲਦੀ ਆ, ਉਹ ਝੂਠ ਬੋਲਦੀ ਆ ਕਿ
ਹੈਂ?
ਇਹੋ ਹੀ ਗੱਲ।
ਮੇਰੇ ਕਰਕੇ ਕੋਈ ਟੈਨਸ਼ਨ 'ਚ ਨਾ ਆਵੇ।
ਹਾਂ ਹਾਂ, ਤੂੰ ਸੱਚ ਬੋਲਦੀ ਆ। ਉਹ ਆਪਣੇ ਮੂੰਹੋਂ ਸਾਰਿਆਂ ਨੂੰ ਕਹਿੰਦੀ ਮੈਂ ਸਹੀ ਚੱਲਣ ਦਿਆ ਸਾਰਾ ਕੁਝ।
ਪਰ ਭਾਜੀ, ਇਹ ਮੈਂ ਫੀਲ ਕੀਤਾ ਵਾ।
ਇਹ ਕਿਸੇ ਦੀ ਗੱਲ ਸੋਚ।
ਸਿਮਰਤ ਨੇ ਵੀ ਫੀਲ ਕੀਤਾ ਵਾ, ਮੈਂ ਵੀ ਪੁੱਛਿਆ ਸੀ, ਪਰ ਉਹ ਇਹੋ ਹੀ ਕਹਿੰਦੀ ਆ ਵੀ ਮੇਰਾ ਰਿਸ਼ਤਾ ਸਹੀ ਆ, ਪਰ ਗੱਲ ਕੁਝ ਨਾ ਕੁਝ ਹੈਗੀ ਜ਼ਰੂਰ ਜੇ।
ਭਾਬੀ, ਸਮਝਾਓ ਇਹਨਾਂ ਨੂੰ।
ਪਰ ਗੱਲ ਕੁਝ ਹੈਗੀ, ਉਹ ਕਿਸੇ ਨੂੰ ਦੱਸੂਗੀ, ਪਰ ਮੇਰੀ ਧੀ ਨੂੰ ਝੂਠਿਆਂ ਪਾਈ ਜਾਣ ਡਈ ਨਾ ਉਹ।
ਭੂਆ ਜੀ, ਮੈਂ ਆਪਣੇ ਹੱਥੀਂ ਇੱਥੋਂ ਚੁੱਕ ਕੇ ਖੜਿਆ ਸਿਮਰਨ ਦਾ ਰਿਸ਼ਤਾ, ਤੇ ਕੀ ਉਹਦੇ ਤੇ ਕੁੜੀ ਤੇ ਕੀ ਬੀਤਦੀ ਹੋਊਗੀ? ਉਹ ਤੇ ਦੂਜਿਆਂ ਨੂੰ ਖੁਸ਼ ਰੱਖਣ ਦੀ ਮਾਰੀ ਹਾਂ ਸਾਰਾ ਕੁਝ ਕਰਨ ਡਈ ਆ, ਛਪਾਉਂਦੀ ਪਈ ਆ ਆਪਣਾ ਰਿਸ਼ਤਾ।
ਮੈਨੂੰ ਨਹੀਂ ਪਤਾ ਭੂਆ ਜੀ ਕੀ ਗੱਲ ਹੈ, ਕੀ ਸਹੀ ਕੀ ਗਲਤ ਹੈ। ਮੇਰੀ ਗੱਲ ਸੁਣੋ, ਇਹ ਗੱਲ ਦਾ ਹੱਲ ਤੁਸੀਂ ਕੱਢੋ, ਇਸ ਲਈ ਮੈਂ ਤੁਹਾਡੇ ਕੋਲ ਆਇਆ ਵਾਂ।
ਪਰ ਪੁੱਤ, ਮੈਂ ਹੱਲ ਕੀ ਕੱਢਾਂ? ਮੈਂ ਤਾਂ ਵੱਧ ਤੋਂ ਵੱਧ ਕੁੜੀ ਨੂੰ ਇਹੋ ਪੁੱਛ ਸਕਦੀ ਹਾਂ ਨਾ ਕਿ ਧੀਏ, ਤੂੰ ਸਾਹਿਲ ਨਾਲ ਖੁਸ਼ ਆ ਨਾ? ਤੇ ਜੇ ਅੱਗੋਂ ਉਹਨੇ ਮੈਨੂੰ ਕਹਿਤਾ ਕਿ ਮੈਂ ਸਾਹਿਲ ਨਾਲ ਖੁਸ਼ ਆ, ਤੇਰੀ ਧੀ ਨਹੀਂ ਮੈਨੂੰ ਵਸਣ ਦਿੰਦੀ, ਤੇ ਫਿਰ ਦੱਸ ਉੱਥੇ ਮੇਰੀ ਕੀ ਇੱਜ਼ਤ ਰਹੂਗੀ?
ਤੇ ਉਹੀ ਗੱਲ ਭੂਆ ਜੀ ਮੈਂ ਕਹਿਣ ਦਿਆਂ ਵਾਂ ਨਾ, ਉਹ ਤੇ ਇਹੋ ਗੱਲ ਕਹਿੰਦੀ ਆ, ਤੇ ਫਿਰ ਇਹਨੂੰ ਕੀ ਲੋੜ ਆ?
ਪਰ ਸ਼ੰਮੀ,
ਉਹੀ ਤੇ ਗੱਲ ਮੈਂ ਕਹਿ ਰਿਹਾ ਵੀ ਕਿਉਂ
ਸ਼ਮੀ,
ਭੂਆ ਜੀ,
ਇਹ ਗੱਲ ਕਹਿੰਦੀ ਬਾਰ-ਬਾਰ ਇਹ?
ਮੈਨੂੰ ਦੱਸ।
ਤੁਹਾਨੂੰ ਲੱਗਦਾ ਹੈ ਕਿ ਮੈਂ ਸਿਮਰਤ ਨਾਲ ਕੋਈ ਧੱਕਾ ਕਰੂੰਗੀ ਜਾਂ ਮੈਂ ਉਹਨੂੰ ਵਸਣ ਨਹੀਂ ਦੇਣ ਡਈ?
ਨਹੀਂ ਨਹੀਂ,
ਫੇਰ ਇਹੋ ਹੀ ਗੱਲ ਜੇ।
ਪਰ ਪੁੱਤ, ਜਾਂ ਤਾਂ ਉਹ ਸਾਰਿਆਂ ਨੂੰ ਇਹ ਗੱਲ ਦੱਸੇ ਨਾ।
ਹਾਂ,
ਰਣਜੀਤ, ਤੁਹਾਡੇ ਨਾਲ ਕਦੀ ਗੱਲ ਕੀਤੀ ਉਹਨੇ
ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਦਾਂ ਦੀ
ਜਾਂ ਤੇਰੀ ਮੰਮੀ ਨਾਲ?
ਜਾਂ ਸਾਹਿਲ ਨਾਲ?
ਕਦੀ ਨਾ, ਮੈਂ ਨਹੀਂ ਕਦੀ ਵੀ ਸੁਣਿਆ ਭੂਆ ਜੀ।
ਸਾਹਿਲ ਨੇ ਕੀਤੀ ਤੁਹਾਡੇ ਨਾਲ ਕਦੀ ਕੋਈ ਗੱਲ?
ਸਾਹਿਲ ਦਾ ਚੱਲ ਮਾੜਾ ਮੋਟਾ ਮਨ ਮੁਟਾਵ ਹੈਗਾ ਵਾ, ਪਰ ਮੈਨੂੰ ਇਹ ਲੱਗਦਾ ਵਾ ਬਿਲਕੁਲ ਸਹੀ ਹੋ ਜਾਊਗਾ ਟਾਈਮ ਪੈਣ ਦੇ ਨਾਲ, ਪਰ ਇਦਾਂ ਦਾ ਕੁਝ ਨਹੀਂ ਹੈਗਾ।
ਭਾਬੀ, ਮੇਰੀ ਗੱਲ ਸੁਣੋ, ਸਾਹਿਲ ਕੀ ਗੱਲ ਕਰੂਗਾ? ਸਾਹਿਲ ਤਾਂ ਸਾਰਾ ਦਿਨ ਘਰ ਹੀ ਨਹੀਂ ਖਲੋਂਦਾ। ਗੱਡੀ ਦਿੱਤੀ ਹੈ ਨਾ ਜਿਹੜੀ ਚਾਚੀ ਜੀ ਨੇ, ਉਹ ਲੈ ਕੇ ਸਾਰਾ ਦਿਨ ਹੋਰ ਕੁੜੀਆਂ ਬਿਠਾ ਕੇ ਤੇ ਗੱਡੀਆਂ 'ਚ ਫਿਰਦਾ ਜੇ।
ਬਸ ਕਰ
ਹੋਰ
ਤੁਸੀਂ ਕਦੀ ਅੱਖੋਂ
ਸ਼ੰਮੀ,
ਕੀ ਦੱਸਾਂ ਤੁਹਾਨੂੰ ਮੈਂ?
ਵੇਖਿਆ?
ਬਸ ਕਰ ਸ਼ੰਮੀ, ਆਹ ਗੱਲ ਤੂੰ ਕੀ ਕਰਨ ਡਈ ਆ?
ਤੂੰ ਕਦੀ ਅੱਖੀਂ ਵੇਖਿਆ ਸਾਹਿਲ ਨੂੰ? ਸੁਣੀਆਂ ਸੁਣਾਈਆਂ ਗੱਲਾਂ।
ਬਸ ਕਰੋ, ਤੁਹਾਨੂੰ ਸਾਰਾ ਕਰਤੂਤਾਂ ਆਪਣੇ ਭਰਾ ਦੀਆਂ ਪਤਾ ਵਾ, ਐਵੇਂ ਸਪੋਰਟ ਕਰਨ ਡੇ ਜੇ ਤੁਸੀਂ।
ਓਹੋ।
ਮੈਂ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ ਵਿਸ਼ਵਾਸ ਕਰਦਾ।
ਤੇ ਵੇਖ ਲਿਓ ਕਿਸੇ ਦਿਨ।
ਜਦੋਂ ਵੇਖੂੰਗਾ ਨਾ ਉਦੋਂ ਮੰਨ ਲੂੰਗਾ ਮੈਂ।
ਹਾਂ, ਵੇਖ ਹੀ ਲਓਗੇ।
ਸ਼ੰਮੀ, ਬਸ ਕਰ, ਮੈਂ ਤੇਰੇ ਚਪੇੜ ਮਾਰਨੀ ਆ।
ਗੱਲ ਉਹਦੀ ਸਹੀ ਆ, ਅੱਖੀਂ ਵੇਖਿਆ ਤੂੰ? ਇਹ ਤੈਨੂੰ ਨਾਲੇ ਸਾਰਾ ਕੁਝ ਕਿੰਨੇ ਦੱਸਿਆ?
ਭੂਆ ਜੀ, ਤੁਸੀਂ ਸਾਰੇ ਜਣੇ ਕਿਉਂ ਸੈਲਫਿਸ਼ ਬਣਨ ਡੇ ਜੇ? ਆਪਣੇ ਆਪਣੇ ਰਿਸ਼ਤੇ ਬਚਾਉਣ ਦੀ ਖਾਤਰ ਕੁੜੀ ਨੂੰ ਡੋਬਣ ਡੇ ਜੇ। ਤੁਹਾਨੂੰ ਮੈਂ ਕਹਿਣ ਡਈ ਆ ਨਾ, ਉਹਦਾ ਰਿਸ਼ਤਾ ਖਰਾਬ ਆ ਤੇ ਖਰਾਬ ਆ।
ਪਰ ਮੈਨੂੰ ਇਹ ਗੱਲ ਤੂੰ ਦੱਸ, ਇਹ ਤੈਨੂੰ ਗੱਲ ਕਿੰਨੇ ਦੱਸੀ ਆ ਕਿ ਸਾਹਿਲ ਦੂਜੀਆਂ ਕੁੜੀਆਂ ਨੂੰ ਲਈ ਫਿਰਦਾ? ਦੱਸ ਪੁੱਤ।
ਭੂਆ ਜੀ, ਮੈਨੂੰ ਪਤਾ ਵਾ।
ਹਾਂ, ਇਹਨੂੰ ਪਤਾ ਭੂਆ ਜੀ, ਸਾਡੇ ਘਰ ਦੇ ਵੀ ਕਮਲੇ, ਤੁਸੀਂ ਵੀ ਕਮਲੇ, ਇਕੱਲੀ ਸਿਆਣੀ ਐ ਨਾ, ਸਾਰਾ ਕੁਝ ਇਹਨੂੰ ਪਤਾ ਵਾ।
ਮੈਨੂੰ ਦੱਸ ਤੇ ਸਹੀ, ਇਹ ਗੱਲ ਤੈਨੂੰ ਕਿੰਨੇ ਕਹੀ ਆ ਕਿ ਸਾਹਿਲ ਕੁੜੀਆਂ ਨਾਲ ਤੁਰਿਆ ਫਿਰਦਾ?
ਭੂਆ ਜੀ, ਉਹ ਜਿਵੇਂ ਘਰੋਂ ਤਿਆਰ ਹੋ ਕੇ ਜਾਂਦਾ ਹੈ ਨਾ, ਇੰਨੇ ਇੰਨੇ ਪਰਫਿਊਮ ਸਮੈਲਾਂ ਵਾਲੇ ਪਾ ਕੇ ਜਾਂਦਾ ਹੈ।
ਲੈ।
ਗੱਡੀ ਲੈ ਕੇ ਇੰਨੇ ਚਾਅ 'ਚ ਜਾਂਦਾ ਵਾ। ਸਿਮਰਤ ਨਾਲ ਤੇ ਉਹਦਾ ਕੋਈ ਰਿਸ਼ਤਾ ਨਹੀਂ, ਉੱਡੂ ਉੱਡੂ ਕਰਦਾ ਉਹਦਾ ਦਿਲ, 20 ਵਾਰੀ ਕੰਘੀ ਫੇਰਦਾ ਵਾਲਾਂ ਨੂੰ।
ਸ਼ੰਮੀ, ਮੈਨੂੰ ਤਾਂ ਲੱਗਦਾ ਤੂੰ ਪਾਗਲ ਹੋ ਗਈ ਆ।
ਐ ਬੋਦੇ ਵਾਹੁੰਦਾ ਤੇ ਗਾਣੇ ਬੋਲਦਾ, ਇਹਦਾ ਮਤਲਬ ਕੀ ਆ? ਸਿਮਰਤ ਨਾਲ ਤੇ ਬਣਨ ਨਹੀਂ ਡਈ ਤੇ ਕਾਹਦੇ ਚਾਅ ਚੜ੍ਹੇ ਨੇ?
ਆਏ ਹਾਏ।
ਤੇਰਾ ਕੀ ਮਤਲਬ ਹੈ? ਉਹ ਤਿਆਰ ਨਾ ਹੋਵੇ ਕਿਤੇ ਜਾਣ ਲਈ? ਭੂਆ ਜੀ, ਉਹ ਸ਼ੁਰੂ ਤੋਂ ਉਹਦਾ ਸੁਭਾਅ ਹੀ ਇਦਾਂ ਦਾ ਵਾ, ਉਹ ਬਣ ਠਣ ਕੇ ਰਹਿੰਦਾ ਸ਼ੁਰੂ ਤੋਂ ਹੀ।
ਪਰ ਇਹ ਗੱਲਾਂ ਪੁੱਤ ਕਿਸੇ ਨੇ ਨੂੰ ਦੱਸੀਆਂ, ਤਦ ਹੀ ਕਹਿਣ ਡਈ ਨਾ।
ਤਾਂ ਹੀ ਉਹਦੇ ਦਿਲ ਦਿਮਾਗ ਵਿੱਚ
ਤੂੰ ਗੱਲ ਉਸ ਬੰਦੇ ਦਾ ਪਤਾ ਤੇ ਲਾਓ।
ਚੱਲ ਮੰਨ ਲਿਆ। ਉਹ ਬਕਵਾਸ ਬੰਦ ਕਰ, ਬੋਲੀ ਜਾਨੀ, ਬੋਲੀ ਜਾਨੀ ਆ। ਭੂਆ ਜੀ ਵੇਖ ਲਓ, ਬੋਲਣ ਤੇ ਮਜਬੂਰ ਕਰਨ ਡਈ ਜੇ ਮੈਨੂੰ ਇਹ। ਕਦੀ ਤੇਰਾ ਭਰਾ ਉਹ ਗੱਡੀਆਂ ਤੇ ਲੈ ਕੇ ਜਾਂਦਾ, ਉਹ ਕੁੜੀਆਂ ਨੂੰ ਲੈ ਕੇ ਜਾਂਦਾ, ਤੇਰੇ ਤੋਂ ਬੰਦੇ ਦਾ ਨਾਂ ਹੈਗਾ ਵਾ ਜਿਹਨੇ ਤੈਨੂੰ ਇਹ ਗੱਲ ਦੱਸੀ ਆ? ਉਹ ਬੰਦੇ ਦਾ ਨਾਂ ਦੱਸ।
ਤੁਹਾਡਾ ਭਰਾ ਜੋ ਹੋਇਆ, ਤੁਸੀਂ ਤੇ ਸਪੋਰਟ ਕਰੋਗੇ। ਤੁਹਾਡੀਆਂ ਤੇ ਅੱਖਾਂ ਅਗਾੜੀ ਹਨੇਰਾ ਹੋਇਆ ਪਿਆ ਵਾ, ਤੁਹਾਨੂੰ ਦਿਸਦਾ ਹੀ ਕੁਝ ਨਹੀਂ ਆ।
ਚੁੱਪ ਕਰ।
ਭੂਆ ਜੀ, ਇਹਨਾਂ ਨੂੰ ਪੁੱਛੋ ਨਾ, ਇਹ ਸਪੋਰਟ ਕਰਦੇ ਉਹਦੀ, ਤਾਂ ਹੀ ਤੇ ਵਿਗੜਨ ਡਿਆ ਆ। ਇਹ ਸਮਝਾ ਨਹੀਂ ਸਕਦੇ?
ਉਹ ਮੈਂ ਕਰੂੰਗਾ ਸਪੋਰਟ, ਮੇਰਾ ਭਰਾ ਵਾ, ਜੇ ਗਲਤ ਹੋਊਗਾ ਨਾ ਫਿਰ ਨਹੀਂ ਕਰੂੰਗਾ, ਪਰ ਮੈਨੂੰ ਇੱਕ ਗੱਲ ਦੱਸ।
ਭਰਾ ਦੀ ਗਲਤੀ ਕੱਢਣੀ ਵੀ ਸਿੱਖੋ।
ਕੱਢੂੰਗਾ ਗਲਤੀ, ਬੰਦੇ ਦਾ ਨਾਂ ਤਾਂ ਦੱਸ ਦੇ ਜਿਹਨੇ ਤੈਨੂੰ ਦੱਸਿਆ ਤੈਨੂੰ। ਤੇਰੇ ਤੋਂ ਨਾਂ ਹੋਊਗਾ ਤਾਂ ਦੱਸੇਂਗੀ?
ਮੇਰੇ ਕੋਲ ਨਹੀਂ ਨਾਂ ਨੂੰ ਹੈਗਾ ਉਹਦਾ।
ਨਹੀਂ ਹੈਗਾ ਨਾ?
ਤੁਹਾਡਾ ਭਰਾ ਗਲਤ ਤੇ ਗਲਤ ਹੈ ਬਸ।
ਕਿੱਦਾਂ ਗਲਤ ਹੈ?
ਸ਼ੰਮੀ, ਚੁੱਪ ਕਰ, ਤੂੰ ਨਾਂ ਦੱਸ, ਮਰ ਪਰਾਂ, ਕਿਹਦਾ ਬੇੜਾ ਗਰਕ ਹੋ
ਭੂਆ ਜੀ, ਮੇਰੀ ਗੱਲ ਸੁਣੋ।
ਭੂਆ ਜੀ, ਮੇਰੇ ਕੋਲ ਨਾਂ ਨੂੰ ਕੋਈ ਨਹੀਂ ਹੈਗਾ। ਬਸ ਮੈਂ ਇੰਨਾ ਕਹਿ ਦਿੰਦੀ ਕਿ ਸਾਹਿਲ ਗਲਤ ਤੇ ਗਲਤ ਆ।
ਦੇਖ ਲਓ, ਕੋਈ ਨਾਂ ਹੋਊਗਾ ਤੇ ਫੇਰ ਹੀ ਮੰਨੂਗਾ ਮੈਂ।
ਸਿਮਰਤ ਦੀ ਜ਼ਿੰਦਗੀ ਰੁੜਨ ਡਈ ਜੇ।
ਤੂੰ ਨਾਂ ਤੇ ਦੱਸ, ਕਿਹਨੇ ਦੱਸਿਆ? ਉਹ ਵੀ ਗਰਮ ਹੋ
ਮੇਰੇ ਕੋਲ ਨਹੀਂ ਹੈਗਾ ਨਾਂ, ਮੇਰੇ ਕੋਲ ਨਹੀਂ ਹੈਗਾ।
ਹਵਾ 'ਚ ਤੀਰ ਨਾ ਮਾਰ ਸ਼ੰਮੀ, ਹਵਾ 'ਚ ਤੀਰ ਨਾ ਮਾਰ। ਮੇਰੀ ਗੱਲ ਸੁਣ, ਬੰਦਾ ਲਿਆ, ਜੇ ਮੈਂ ਬੰਦੇ ਦੀਆਂ ਲੱਤਾਂ ਨਾ ਭੰਨਤੀਆਂ ਤੇ ਮੇਰਾ ਨਾਂ ਵਟਾ ਦੀਂ ਤੂੰ।
ਜਾਓ ਕੰਮ ਕਰੋ, ਲੱਤਾਂ ਭੰਨਣ ਜੋਗੇ ਹੈਗੇ ਜੇ ਨਾ, ਆਪਣੇ ਭਰਾ ਦੀਆਂ ਭੰਨੋ ਫਿਰ।
ਐਵੇਂ ਭੰਨਦਾ ਮੈਂ? ਕੋਈ ਗੱਲ ਹੋਊਗੀ ਤੇ ਫੇਰ ਹੀ ਆ ਨਾ।
ਚੱਲ ਪੁੱਤ, ਚੁੱਪ ਕਰ, ਠੰਡਾ।
ਜਿੱਦਾਂ ਪਿਓ ਸਿਰ ਤੇ ਨਹੀਂ ਹੈ ਨਾ, ਤੁਸੀਂ ਕਾਹੇ ਜੋਗੇ ਹੋਵੋ ਤੇ ਮੁੰਡਾ ਵਿਗੜੇ ਨਾ ਇੱਥੋਂ ਤੱਕ।
ਚੁੱਪ ਕਰ।
ਇਹ ਪਾਣੀ ਹੁਣ ਨਾ ਸਿਰ ਤੋਂ ਲੰਘ ਗਿਆ ਜੇ। ਮੇਰੀ ਗੱਲ ਸੁਣ, ਜਾਂ ਤੇ ਅੱਜ ਬੰਦੇ ਦਾ ਨਾਂ ਦੱਸੇਗੀ ਤੇ ਜਾਂ ਮੇਰੇ ਨਾਲ ਜਾਵੇਂਗੀ, ਇੱਥੇ ਰਹੇਂਗੀ ਤੂੰ?
ਨਾ ਪੁੱਤ।
ਤੇ ਛੱਡ ਦਿਓ।
ਨਾ ਪੁੱਤ।
ਮੈਂ ਉੱਥੇ ਜਾ ਕੇ ਆਪਣੀ ਭੈਣ ਦਾ ਦੁੱਖ ਨਹੀਂ ਵੇਖ ਸਕਦੀ।
ਚੁੱਪ ਕਰ, ਨਾ ਭੌਂਕ ਭੌਂਕੀ ਜਾਨੀ ਆ।
ਭੈਣ ਤੇ ਕਿਸੇ ਵੇਲੇ ਦੁਖੀ ਨਹੀਂ ਲੱਗਦੀ, ਤੂੰ ਜ਼ਿਆਦਾ ਦੁਖੀ ਲੱਗਦੀ ਆ।
ਹਾਂ, ਮੈਂ ਇੱਥੇ ਰਹੂੰਗੀ, ਕੋਈ ਨਹੀਂ।
ਰਹਿ ਫਿਰ।
ਨਾ ਪੁੱਤ, ਕਿੱਧਰ ਨੂੰ ਗੱਲ ਤੁਰੀ ਜਾਣ ਡਈ ਆ? ਮੇਰੀ ਗੱਲ ਸੁਣ ਸ਼ੰਮੀ, ਆਪਣਾ ਘਰ ਬਚਾ ਲੈ ਪੁੱਤ। ਤੂੰ ਮਰ ਪਰਾਂ, ਉਹਦਾ ਨਾਂ ਦੱਸ ਦੇ, ਜਿਹੜਾ ਘਰ ਤੇਰਾ ਬਰਬਾਦ ਕਰਨ ਤੇ ਤੁਲਿਆ ਈ। ਨਹੀਂ, ਕੋਈ ਚਾਹੁੰਦਾ ਹੀ ਨਹੀਂ ਕਿ ਤੂੰ ਉਸ ਘਰ ਵਿੱਚ ਰਵੇਂ।
ਉਹ ਭੂਆ ਜੀ, ਕੋਈ ਨਾਂ ਹੋਊਗਾ ਤੇ ਦੱਸੂਗੀ, ਹੈ ਹੀ ਨਹੀਂ ਕੋਈ।
ਨਹੀਂ ਪੁੱਤ, ਮੇਰੀ ਧੀ ਐਡੀ ਕਮਲੀ ਥੋੜਾ ਹੈਗੀ ਆ ਕਿ ਆਪਣੇ ਕੋਲੋਂ ਸਾਰੀਆਂ ਗੱਲਾਂ ਮਾਰੀ ਜਾਣ ਡਈ। ਬੋਲ ਤੂੰ ਵੀ ਕੁਝ।
ਮੈਂ ਤੇ ਕਹਿਣ ਡਈ ਆ ਭੂਆ ਜੀ, ਚਾਚੀ ਜੀ, ਮੈਂ ਤੇ ਕਹਿਣ ਡਈ ਆ ਵੀ ਸ਼ੰਮੀ ਨਾ ਕਿਉਂ ਨਹੀਂ ਦੱਸਦੀ ਪਈ? ਕਿਉਂ ਇਹਨਾਂ ਦੀ ਬਹਿਸ ਹੁੰਦੀ ਇੰਨੀ?
ਦੱਸ ਦੇ ਨਾ ਤੂੰ ਦੱਸ ਦੇ।
ਭੂਆ ਜੀ, ਕਿਹਦਾ ਨਾਂ ਦੱਸਦਾ, ਕਿਹਦਾ ਨਾਂ ਦੱਸਦਾ? ਮੈਂ ਕਹਿਣ ਦੀ ਨਾ ਗਲਤ ਆ ਬਸ, ਨਹੀਂ ਵੀ ਨਾਂ ਦੱਸੇ ਜਾਂਦੇ ਕਈ।
ਸ਼ੰਮੀ, ਤੇਰਾ ਘਰ ਬਚ ਜੇਗਾ।
ਅਗਲੇ ਨੇ ਮੈਨੂੰ ਹਮਦਰਦੀ ਵਜੋਂ ਦੱਸਿਆ, ਮੈਂ ਕਿਉਂ ਨਾ ਦੱਸਾਂ?
ਦੇਖ ਲਓ ਭੂਆ ਜੀ, ਹੁਣ ਦੱਸ ਮੈਂ ਕੀ ਕਵਾਂ ਇੱਥੇ? ਇੱਥੇ ਮੈਂ ਗਰਮ ਨਾ ਹੋਵਾਂ ਤਾਂ ਕੀ ਕਵਾਂ?
ਭਾਜੀ, ਤੁਸੀਂ ਗਰਮ ਨਾ ਹੋ, ਮੈਂ ਪਾਣੀ ਲੈ ਕੇ ਆਨੀ ਆ।